ਕੇਂਦਰੀ ਸਕੀਮਾਂ ਨੂੰ ਲੈ ਕੇ ਲਗਾਏ ਜਾਣ ਵਾਲੇ ਕੈਂਪ ਤੋਂ ਪਹਿਲਾਂ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਰਜਵਿੰਦਰ ਲੱਕੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਅਤੇ ਬੀਜੇਪੀ ਦੇ ਵਰਕਰਾਂ ਨੇ ਕੀਤੀ ਪ੍ਰੈਸ ਕਾਨਫਰੰਸ। ਇਸ ਮੌਕੇ ਤੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਅਗਰ ਦੋ ਤਿੰਨ ਘੰਟਿਆਂ ਦੇ ਅੰਦਰ ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਛੱਡਦੇ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਕਿ ਪੂਰੇ ਭਾਰਤ ਦੇ ਵਿੱਚ ਸਾਡੀ ਕੇਂਦਰ ਸਰਕਾਰ ਕੈਂਪ ਲਗਾ ਰਹੀ ਹੈ, ਜੋ ਲੋਕ ਹਿੱਤ ਦੀਆਂ ਸਕੀਮਾਂ ਦੇ ਨਾਲ ਪੂਰੇ ਭਾਰਤ ਦੇ ਵਿੱਚ ਕੈਂਪ ਲੱਗ ਰਹੇ ਨੇ, ਸਾਡੇ ਨਾਲ ਦੇ ਸੂਬਿਆਂ ਦੇ ਵਿੱਚ ਕੈਂਪ ਲੱਗ ਰਹੇ ਨੇ। ਇਸੇ ਤਰ੍ਹਾਂ ਕੇਂਦਰ ਸਰਕਾਰ ਦੀ ਸਕੀਮਾਂ ਦੇ ਕੈਂਪ ਸਾਡੇ ਬਲਾਚੌਰ ਵਿਧਾਨ ਸਭਾ ਦੇ ਵਿੱਚ ਵੀ ਲਗਾਤਾਰ ਚੱਲ ਰਹੇ ਨੇ, ਜਿਵੇਂ ਕਿ ਇੱਕ ਸੌ ਬਿਆਸੀ ਪਿੰਡਾਂ ਦੇ ਵਿੱਚੋਂ ਅਸੀਂ ਸੱਠ ਪਿੰਡਾਂ ਨੂੰ ਅਸੀਂ ਕਵਰ ਅਪ ਕਰ ਚੁੱਕੇ ਹਾਂ। ਸੋ ਅੱਜ ਜੋ ਆਮ ਆਦਮੀ ਪਾਰਟੀ ਨੇ ਸਭ ਤੋਂ ਵੱਡਾ ਜੋ ਧੱਕਾ ਕੀਤਾ ਹੈ, ਸਾਡੇ ਜ਼ਿਲ੍ਹੇ ਦੇ ਅਧਿਅਕਸ਼ ਰਾਜਿੰਦਰ ਸਿੰਘ ਲੱਕੀ ਜੀ ਨੂੰ ਅਰੈਸਟ ਕੀਤਾ ਗਿਆ ਹੈ। ਮੈਂ ਸਮਝਦਾ ਇੱਕ ਆਮ ਆਦਮੀ ਪਾਰਟੀ ਦਾ ਇਸ ਤੋਂ ਵੱਡਾ ਧੱਕਾ ਨਹੀਂ ਹੋ ਸਕਦਾ। ਅੱਜ ਉਹਨਾਂ ਨੂੰ ਸਵੇਰੇ ਸਾਢੇ ਨੌ ਦਸ ਵਜੇ ਉੱਥੋਂ ਬਣਾ ਪਿੰਡ ਤੋਂ ਅਰੈਸਟ ਕਰਕੇ ਉਹਨਾਂ ਨੂੰ ਪੂਰੇ ਕਦੇ ਬਲਾਚੌਰ ਤੋਂ ਬੰਗਾ, ਬੰਗਾ ਤੋਂ ਬਹਿਰਾਮ, ਪੂਰੇ ਪਿੰਡਾਂ ਦੇ ਵਿੱਚ ਘੁਮਾਇਆ ਜਾ ਰਿਹਾ। ਸੋ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹੀਦਾਂ ਨੂੰ ਅਸੀਂ ਨਮਨ ਕਰਦੇ ਹਾਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ, ਔਰ ਇਹ ਸ਼ਹੀਦ ਭਗਤ ਸਿੰਘ ਨਗਰ ਜਿਹੜਾ ਜ਼ਿਲ੍ਹਾ ਹੈ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਤ ਸਿੰਘ ਦੇ ਨਾਲ ਸੰਬੰਧਿਤ ਹੈ। ਸੋ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਧੱਕਾ ਹੋ ਨਹੀਂ ਸਕਦਾ। ਔਰ ਹੁਣ ਮੈਂ ਬੇਨਤੀ ਕਰੂੰਗਾ ਦਿਨੇਸ਼ ਭਾਰਦਵਾਜ ਜੀ ਨੂੰ, ਉਹ ਵੀ ਦੋ ਆਪਣੇ ਵਿਚਾਰ ਪੇਸ਼ ਕਰਨਗੇ।
ਸਾਡੇ ਐਨ ਆਰ I cell ਦੇ ਪ੍ਰਧਾਨ ਬਹੁਤ ਸੀਨੀਅਰ ਸਾਡੇ ਕਾਰਜਕਰਤਾ ਹੈਗੇ ਆ ਜਸਵੰਤ ਸਿੰਘ ਬਰਿਆਮ ਜੀ, ਉਹਨਾਂ ਨੂੰ ਪੁਲਿਸ ਲੈ ਕੇ ਗਈ ਹੈ। ਹੁਣ ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਕੇ ਗਈ ਹੈ, ਕਿਉਂਕਿ ਉਹਨਾਂ ਬਾਰੇ ਕੋਈ ਸੂਚਨਾ ਨਹੀਂ ਹੈ।
ਜੀ ਵਿਸ਼ਾਲ ਜੀ, ਇਹ ਵਤੀਰੇ ਨੂੰ ਕਿਵੇਂ ਦੇਖਦੇ ਹੋ ਤੁਸੀਂ ਪੁਲਿਸ ਦੇ?
ਇਸ ਵਤੀਰੇ ਨੂੰ ਮੈਂ ਦੇਖਦਾ ਕਿ ਇਹ ਜਿੱਡੀ ਧੱਕਾਸ਼ਾਹੀ ਆਮ ਆਦਮੀ ਪਾਰਟੀ ਕਰ ਰਹੀ ਹੈ, ਤੁਸੀਂ ਇਹ ਦੇਖੋ ਵੀ ਇੱਕ ਗਰੀਬ ਇਨਸਾਨ ਜੋ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਵਿਚਾਰਿਆਂ ਦੇ ਕੋਈ ਕਾਰਡ ਨਹੀਂ ਹੁੰਦੇ, ਜਿਨ੍ਹਾਂ ਦੇ ਵਿਚਾਰਿਆਂ ਕੋਲ ਆਪਣੇ ਕੋਲ ਪੈਸੇ ਨਹੀਂ ਹੁੰਦੇ, ਵਿਚਾਰੇ ਕਿਸੇ ਦੇ ਵੱਲ ਦੇਖ ਕੇ ਮੁਹਤਾਜ ਹੁੰਦੇ ਆ, ਉਹਨਾਂ ਦੀ ਭਾਰਤ ਭਾਰਤੀ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਉਹਨਾਂ ਦੇ ਉਹਨਾਂ ਨੂੰ ਕੈਂਪ ਰਾਹੀਂ ਉਹਨਾਂ ਦੇ ਕਾਰਡ ਬਣਾ ਰਹੀ ਹੈ। ਕਿਸੇ ਦਾ ਕੋਈ ਆਯੁਸ਼ਮਾਨ ਕਾਰਡ ਆ, ਕਿ ਕਿਸਾਨ ਸੁਨਿਧੀ ਯੋਜਨਾ ਦਾ ਕਾਰਡ ਆ, ਕਿਸੇ ਦੇ ਕੱਚੇ ਘਰਾਂ ਦਾ ਕਾਰਡ ਆ, ਉਹ ਇੱਦਾਂ ਦੇ ਕਾਰਡ ਬਣਾ ਰਹੀ ਤਾਂ ਕਿ ਤੁਸੀਂ ਆਪਣੇ ਕੱਚੇ ਤੋਂ ਪੱਕੇ ਘਰ ਬਣਾ ਸਕੋ। ਕਿਸੇ ਦਾ ਕੋਈ ਪੀਜੀਆਈ ਦੇ ਵਿੱਚ ਇਲਾਜ ਚੱਲਦਾ ਜਾਂ ਕੋਈ ਅਦਰ ਹਸਪੀਟਲਸ ਦੇ ਵਿੱਚ ਕੋਈ ਇਲਾਜ ਚੱਲਦਾ, ਤੁਸੀਂ ਉਹਦਾ ਉਹਦਾ ਇਲਾਜ ਕਰਵਾ ਸਕੋ।
ਇਹ ਇਹਨਾਂ ਕਾਰਡ ਇਹਨਾਂ ਕਾਰਡਸ ਦਾ ਕੋਈ ਫਾਇਦਾ ਹੈ?
ਬਿਲਕੁਲ ਫਾਇਦਾ ਹੈ, ਔਰ ਉਹਨਾਂ ਦੇ ਸਾਰਿਆਂ ਦੇ ਕਾਰਡ ਚੱਲਦੇ ਆ, ਔਰ ਜਿਨ੍ਹਾਂ ਦੇ ਪੈਸੇ ਕਿਸੇ ਦੇ ਰੁਕੇ ਹੋਏ ਆ ਉਹ ਕਿਸੇ ਕਾਰਨ ਉਹ ਉਹਨਾਂ ਦੇ ਚਲਾਏ ਜਾ ਰਹੇ ਆ।
ਕੀ ਹੈ?
ਸੱਠ ਤੋਂ ਉੱਪਰ ਕੈਂਪ ਵਿਧਾਨ ਸਭਾ ਬਲਾਚੌਰ ਦੇ ਵਿੱਚ ਲੱਗ ਜਾਣ, ਜਲਦੀ ਨਵਾਂ ਸ਼ਹਿਰ ਦੇ ਵਿੱਚ ਵੀ ਲੱਗਣਗੇ। ਤੁਸੀਂ ਇਹ ਦੇਖੋ ਵੀ ਇਸ ਤੋਂ ਵੱਡਾ ਦੁਸ਼ ਦੁਸ਼ਪ੍ਰਚਾਰ ਆਮ ਆਦਮੀ ਪਾਰਟੀ ਕਿੱਦਾਂ ਕਰ ਸਕਦੀ ਆ। ਉਹ ਆਪਣੀ ਪੁਲਿਸ ਨੂੰ ਹਰ ਤਰ੍ਹਾਂ ਦੇ ਨਾਲ ਆਪਣਾ ਇਸ ਮੁਹਤਾਜ ਬਣਾ ਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਨੂੰ ਅਰੈਸਟ ਕੀਤਾ। ਅੱਜ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕੈਂਪ ਲੱਗੇ ਹੋਏ ਆ ਸਾਡੀ ਕੇਂਦਰ ਦੀ ਸਕੀਮਾਂ ਦੇ, ਜਲੰਧਰ ਤੋਂ ਕੇਡੀ ਭੰਡਾਰੀ ਜੀ ਨੂੰ ਅਰੈਸਟ ਕਰ ਲਿਆ, ਮੋਹਾਲੀ ਤੋਂ ਸਾਡੇ ਰਾਣਾ ਜੀ ਜ਼ਿਲ੍ਹਾ ਅਧਿਅਕਸ਼ ਨੇ ਜਿਹੜੇ ਖਰੜ ਦੇ, ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰ ਲਿਆ।
ਅੱਛਾ, ਕਾਰਨ ਕਾਰਨ ਕੀ ਮੰਨਦੇ ਹੋ?
ਕਾਰਨ ਬਸ ਆਪਣੀ ਧੱਕੇਸ਼ਾਹੀ, ਸਾਮ ਦਾਮ ਦੰਡ ਭੇਦ, ਮਨੀਸ਼ ਸਿਸੋਦੀਆ ਜੀ ਨੇ ਜਿਹੜਾ ਬਿਆਨ ਦਿੱਤਾ ਕਿ ਸਾਮ ਦਾਮ ਦੰਡ ਭੇਦ ਜਿਹੜਾ ਉਹ ਸਾਰਾ ਅਪਣਾਓ, ਔਰ ਜਿੰਨਾ ਇਹ ਲੋਕਾਂ ਦੇ ਉੱਪਰ ਐਦਾਂ ਦਾ ਦੁਸ਼ਪ੍ਰਚਾਰ ਕਰਨਗੇ ਭਾਰਤੀ ਜਨਤਾ, ਉਹਨਾਂ ਭਾਰਤੀ ਜਨਤਾ ਪਾਰਟੀ ਉੱਭਰ ਕੇ ਸਾਹਮਣੇ ਆਊਗੀ।
ਸਾਮ ਦਾਮ ਦੰਡ ਭੇਦ। ਤੁਸੀਂ ਖੁਦ ਤੁਸੀਂ ਖੁਦ ਐਡਵੋਕੇਟ।
ਉਹਦੇ ਬਾਰੇ ਦੱਸੋ। ਬਣਾ ਪਿੰਡ ਦੇ ਵਿੱਚ ਲੋਕਾਂ ਦੀ ਡਿਮਾਂਡ ਦੇ ਨਾਲ, ਕਿਉਂਕਿ ਅਸੀਂ ਸਿਰਫ ਔਰ ਸਿਰਫ ਕੈਂਪ ਪਿਛਲੇ ਸਾਲ ਬਲਾਚੌਰ ਆਪਣੇ ਬੀਜੇਪੀ ਅਫੀਸ਼ੀਅਲ ਦਫ਼ਤਰ ਦੇ ਵਿੱਚ ਲਗਾਇਆ ਸੀ। ਉਸ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਕੈਂਪ ਲੱਗੇ ਨੇ, ਜਿੰਨੇ ਵੀ A to Z camp, ਉਹ ਸਾਨੂੰ ਲੋਕਲ ਉਸ ਪਿੰਡ ਦੇ ਵਸਨੀਕਾਂ ਦੇ ਮਤਲਬ ਉਹਨਾਂ ਦੀ ਡਿਮਾਂਡ ਤੇ ਕੈਂਪ ਲੱਗੇ ਨੇ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੀ, ਜਿਹੜਾ ਇਹ ਸਾਡੇ ਕੈਂਪ ਲੱਗਦੇ ਨੇ, ਤੁਸੀਂ ਸਾਡੇ ਸਾਰੇ ਕੈਂਪਾਂ ਦੀਆਂ ਮੀਡੀਆ ਕਵਰੇਜ, ਫੋਟੋਆਂ, ਵੀਡੀਓ ਦੇਖ ਲਓ। ਮੋਤਬਰ ਬੰਦਿਆਂ ਦੇ ਵਿੱਚ ਪੂਰੀ ਪਿੰਡ ਦੀ ਪੰਚਾਇਤ ਹੁੰਦੀ ਹੈ, ਸਰਪੰਚ ਸਾਹਿਬ ਬਾਕਾਇਦਾ ਨਾਲ ਸਾਡੇ ਰਲ ਕੇ ਫੀਤਾ ਕੱਟਦੇ। ਉੱਥੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਨੂੰ ਪਤਾ ਕਈ ਪਿੰਡਾਂ 'ਚ ਸਾਨੂੰ ਪਤਾ ਹੁੰਦਾ ਕਿ ਇਹ ਬੰਦੇ ਕਿਸ ਪਾਰਟੀ ਦੇ ਨਾਲ ਸਿੰਪਥੀ ਰੱਖਦੇ ਨੇ, ਪਰ ਨਹੀਂ, ਜਿਸ ਵੇਲੇ ਅਸੀਂ ਰੀਬਨ ਕਟਾਉਣਾ ਹੁੰਦਾ ਸੀ, ਅਸੀਂ ਸਾਰਿਆਂ ਨੂੰ ਬੁਲਾਉਂਦੇ ਕਿ ਭਾਈ ਇਹ ਸਾਡਾ ਕੈਂਪ ਨਹੀਂ ਹੈ, ਇਹ ਤੁਹਾਡਾ ਪਿੰਡ ਦਾ ਕੈਂਪ ਹੈ, ਅਸੀਂ ਤਾਂ ਸਿਰਫ ਇੱਥੇ ਤੱਕ ਪਹੁੰਚ ਕੀਤੀ ਹੈ, ਤੁਸੀਂ ਆਪਣਾ ਫੀਤਾ ਕੱਟੋ, ਆਪਣਾ ਕੈਂਪ ਸ਼ੁਰੂ ਕਰਾਓ। ਔਰ ਲੋਕ ਸਾਡੀ ਉਹ ਆਓ ਭਗਤ ਕਰਦੇ ਆ ਜਿੱਦਾਂ ਜਿੱਦਾਂ ਘਰ ਆਏ ਪ੍ਰਾਹੁਣੇ ਦੀ ਆਓ ਭਗਤ ਕਰਦੇ ਨੇ। ਅੱਜ ਬਣੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਕਿ ਜਦੋਂ ਜਦੋਂ ਬੀਜੇਪੀ ਵੱਲ ਤੋਂ ਕੇਂਦਰ ਸਰਕਾਰ ਦੀ ਸਕੀਮ ਦੇ ਕੈਂਪ ਲਾਣਾ ਤਾਂ ਓਬਵੀਅਸ ਹੈਗਾ ਕਿ ਜ਼ਿਲ੍ਹਾ ਪ੍ਰਧਾਨ ਜੀ ਉੱਥੇ ਜਾਣਗੇ। ਅਸੀਂ ਹਰੇਕ ਕੈਂਪਾਂ ਦੇ ਵਿੱਚ ਜਾਂਦੇ ਹੈਗੇ ਜਿੱਥੇ ਜਿੱਥੇ ਲੱਗਦਾ। ਜ਼ਿਲ੍ਹਾ ਪ੍ਰਧਾਨ ਜੀ ਗਏ ਤਾਂ ਸਾਨੂੰ ਦੇਖ ਕੇ ਹੈਰਾਨੀ ਹੋਈ ਕਿ ਐਂਟੀ ਰਾਇਟ ਪੁਲਿਸ ਬੁਲਾ ਲਈ ਤੁਸੀਂ। ਅਸੀਂ ਕੋਈ ਮਾਓਵਾਦੀ ਹਾਂ, ਅਸੀਂ ਕੋਈ ਨਕਸਲੀ ਹਾਂ, ਅਸੀਂ ਕੋਈ ਆਤੰਕਵਾਦੀ ਸੀਗੇ ਜਿਨ੍ਹਾਂ ਲਈ ਐਂਟੀ ਰਾਇਟ ਪੁਲਿਸ ਬੁਲਾਉਣੀ ਹੈ? ਅਸੀਂ ਇੱਕ ਗੱਡੀ ਦੇ ਵਿੱਚ ਜਾਂਦੇ ਹਾਂ, ਇੱਕ ਗੱਡੀ ਇਨੋਵਾ ਦੇ ਵਿੱਚ ਡਰਾਈਵਰ ਦੇ ਸਮੇਤ ਅਸੀਂ ਪੰਜ ਬੰਦੇ ਹੁੰਦੇ ਹਾਂ। ਅਸੀਂ ਉੱਥੇ ਦੰਗਾ ਕਰਨ ਗਏ ਸੀ ਜਿਹੜੀ ਐਂਟੀ ਰਾਇਟ ਬੁਲਾ ਲਏ ਤੁਸੀਂ? ਉਹ ਪਿੰਡ ਵਾਲਿਆਂ ਦਾ ਕੈਂਪ ਸੀਗਾ, ਇਹਦਾ ਮਤਲਬ ਤੁਸੀਂ ਪਿੰਡ ਵਾਲਿਆਂ ਨੂੰ ਵੀ ਦੰਗੇਬਾਜ਼, ਜਿੱਥੇ ਜਿੱਥੇ ਕੈਂਪ ਲੱਗੇ ਉਹਨਾਂ ਨੂੰ ਤੁਸੀਂ ਦੰਗਈ ਸਾਬਤ ਕਰ ਦਿੱਤਾ ਐਂਟੀ ਰਾਇਟ ਬੁਲਾ ਕੇ। ਔਰ ਜਿੱਦਾਂ ਜ਼ੋਰ ਜ਼ਬਰਦਸਤੀ ਧੱਕੇ ਦੇ ਨਾਲ ਘੜੀਸ ਕੇ ਲੈ ਕੇ ਗਏ ਹੈ। ਮੈਂ ਇਸ ਚੀਜ਼ ਤੋਂ ਹੈਰਾਨ ਹੈ ਕਿਆ ਕਿਆ ਕਦੀ ਤੁਸੀਂ ਕਿਸੇ ਨਸ਼ੇੜੀ ਨੂੰ ਵੀ, ਨਸ਼ੇ ਵਾਲੇ ਨੂੰ ਵੀ, ਲੁੱਟ ਖੋਹ ਵਾਲੇ ਕਰਨੇ ਵਾਲੇ ਨੂੰ ਵੀ, ਗੈਂਗਸਟਰ ਨੂੰ ਵੀ ਇਸ ਤਰ੍ਹਾਂ ਅਰੈਸਟ ਕੀਤਾ ਹੈਗਾ? ਅਸੀਂ ਗੈਂਗਸਟਰ ਸੀਗੇ ਜਿਹੜੇ ਤੁਸੀਂ ਸਾਡੇ ਕਾਰਜਕਰਤਾ ਲੀਡਰਾਂ ਨੂੰ ਲੈ ਕੇ ਗਏ ਹੈ? ਬਣੇ ਦੇ ਵਿੱਚ ਅੱਜ ਤੁਸੀਂ ਦੇਖ ਲਿਓ, ਅੱਜ ਇਹ ਘਟਨਾ ਹੋਈ ਹੈ, ਕੱਲੇ ਕੱਲੇ ਪਿੰਡ ਦੇ ਵਿੱਚ ਇਹਨਾਂ ਦਾ ਪਿੱਟ ਸਿਆਪਾ ਹੋਣਾ, ਇਸ ਸਰਕਾਰ ਦਾ ਪਿੱਟ ਸਿਆਪਾ ਅੱਜ ਤੋਂ ਹੀ ਸ਼ੁਰੂ ਹੋਣਾ। ਇਹਨਾਂ ਨੇ ਆਪਣੇ ਤਬੂਤ ਦੇ ਵਿੱਚ ਆਖਰੀ ਕਿੱਲ ਠੋਕ ਲਈ ਹੈ।
ਕੋਈ ਰਾਈਟਸ ਨੂੰ ਕੋਈ ਠੇਸ ਲੱਗਦੀ ਹੈ ਤਾਂ ਉੱਥੇ ਅਸੀਂ ਖੜ੍ਹਨਾ ਹੈ। ਅੱਜ ਪਤਾ ਲੱਗਾ ਕਿ ਐਡਾ ਵੱਡਾ ਘਾਣ ਹੋ ਗਿਆ ਕਿ ਸਰਕਾਰ ਨੂੰ ਲੋਕਾਂ ਨੂੰ ਇੱਕ ਕਿਸੇ ਨੂੰ ਜੇ ਕੋਈ ਤੁਸੀਂ ਕੋਈ ਸੁਵਿਧਾ ਦੇ ਰਹੇ ਹੈ ਤਾਂ ਉਹ ਸੁਵਿਧਾ ਰੋਕਣ ਲਈ ਤੁਸੀਂ ਅੱਜ ਇਹ ਕੰਮ ਕਰ ਰਹੇ ਹੈ ਜੀ। ਇਸ ਇਹਦੇ ਵਿੱਚ ਸਾਨੂੰ ਇਹ ਅੱਜ ਤੱਕ ਪਤਾ ਲੱਗ ਜਾਵੇ ਜੀ ਵੀ ਇਹਦੇ ਵਿੱਚ ਕਿਆ ਗਲਤੀ ਹੋਈ। ਇੱਕ ਕੈਂਪ ਲਗਾਇਆ, ਕੈਂਪ ਲਗਾਉਣ ਦੇ ਵਿੱਚ ਲੋਕਾਂ ਨੂੰ ਸੁਵਿਧਾਵਾਂ ਮਿਲੀਆਂ, ਜਿਹੜੇ ਡਾਕੂਮੈਂਟ ਸੀਗੇ ਕੋਈ ਕਿਸੇ ਉਹਨਾਂ ਨੇ ਆਪ ਨਹੀਂ ਬਣਾ ਕੇ ਦਿੱਤੇ, ਕੋਈ ਜਿਹੜਾ ਡਾਕੂਮੈਂਟਸ ਕੋਈ ਆਪਣੇ ਸਾਈਨ ਕਰਕੇ ਨਹੀਂ ਦੇਤਾ। ਜਿਹੜੇ ਵੀ ਕੈਂਪ ਲਗਾ ਰਹੇ ਸੀ, ਚਾਹੇ ਉਹ ਰਾਜਵਿੰਦਰ ਲੱਕੀ ਸੀ ਜੀ, ਜ਼ਿਲ੍ਹਾ ਪ੍ਰਧਾਨ ਬੀਜੇਪੀ, ਚਾਹੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਹੋਰ ਅਰੈਸਟ ਕੀਤੇ ਗਏ ਆ ਜੀ, ਜਨਰਲ ਸੈਕਟਰੀ ਅਰੈਸਟ ਕਰ ਲਿਆ ਰਾਜਵਿੰਦਰ ਲੱਕੀ ਦਾ, ਨਾਲ ਉਹਨਾਂ ਦਾ ਐਨ ਆਰ I wing the incharge ਜਿਹੜਾ ਉਹ ਅਰੈਸਟ ਕਰ ਲਿਆ। ਉਹਨਾਂ ਨੇ ਕੋਈ ਸਾਈਨ ਤਾਂ ਨਹੀਂ ਜੀ ਕੀਤੇ ਕੋਈ ਇੱਦਾਂ ਦੇ, ਉਹਨਾਂ ਨੇ ਕੋਈ ਡਾਕੂਮੈਂਟ ਤਾਂ ਨਹੀਂ ਜਾਲੀ ਕਰਤਾ ਜੀ ਕੋਈ ਇੱਦਾਂ ਦਾ। ਇੱਕ ਤੁਹਾਡੇ ਘਰ ਜਾ ਕੇ ਕਿਸੇ ਨੂੰ ਜੇ ਕੋਈ ਸੁਵਿਧਾ ਦੇ ਦਿੱਤੀ ਆ ਤਾਂ ਇਹ ਕੋਈ ਵੀ ਪਾਪ ਨਹੀਂ ਹੈਗਾ ਜੀ। ਸੈਕੰਡਲੀ, ਸਿਰਫ ਪੰਜਾਬ 'ਚ ਨਹੀਂ ਜੀ ਇਹ ਕੈਂਪ ਲੱਗ ਰਹੇ ਜੀ, ਆਪਾਂ ਆਪਣੇ ਨਵਾਂ ਸ਼ਹਿਰ ਦੇ ਨਾਲ ਦਸ ਕਿਲੋਮੀਟਰ ਗੜ੍ਹਸ਼ੰਕਰ ਆ ਜੀ, ਉਹ ਤੋਂ ਪੰਦਰਾਂ ਕਿਲੋਮੀਟਰ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ। ਹਿਮਾਚਲ ਦੇ ਵਿੱਚ ਮੈਨੂੰ ਦੱਸਦਾ ਵੀ ਇੱਕ ਵੀ ਕੈਂਪ ਨੂੰ ਕਿਸੇ ਨੇ ਰੋਕਿਆ, ਜਦ ਕਿ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਆਪੋਜੀਸ਼ਨ ਦੀ ਸਰਕਾਰ ਆ, ਕਾਂਗਰਸ ਸਰਕਾਰ ਹੈ। ਉਸ ਤੋਂ ਬਾਅਦ ਤੁਸੀਂ ਕਸ਼ਮੀਰ 'ਚ ਚਲੇ ਜਾਓ, ਉੱਥੇ ਵੀ ਸਰਕਾਰ ਹੋ ਰਿਹਾ, ਉੱਥੇ ਵੀ ਕੈਂਪ ਲੱਗ ਰਹੇ, ਲੋਕਾਂ ਨੂੰ ਸੁਵਿਧਾਵਾਂ ਮਿਲ ਰਹੀਆਂ, ਕਿਸੇ ਨੇ ਨਹੀਂ ਰੋਕਿਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਆ ਐਡਾ ਖਤਰਾ ਹੋ ਗਿਆ ਉਸ ਕੈਂਪ ਤੋਂ ਕਿ ਉਹਨਾਂ ਨੂੰ ਐਦਾਂ ਦੇ ਘਿਨਾਉਣੀ ਹਰਕਤ ਕਰਨੀ ਪਈ? ਇੱਕ ਮਨੀਸ਼ ਸਿਸੋਦੀਆ ਨੇ ਜਿਹੜਾ ਸਾਮ ਦਾਮ ਦੰਡ ਵੇਦ, ਮੇਰੇ ਬ੍ਰਦਰਸ ਨੇ ਵੀ ਗੱਲ ਕੀਤੀ, ਇਹ ਜੇ ਸਾਮ ਦਾਮ ਦੰਡ ਵੇਦ ਉਹਦੇ ਜਿਹੜਾ ਇੱਕ ਉਹਨੇ ਆਪਣੀ ਭਾਸ਼ਣ ਦਿੱਤਾ ਜੀ, ਤਾਂ ਇੰਨੀ ਛੇਤੀ ਉੱਤੇ ਐਕਸ਼ਨ ਹੋ ਗਿਆ ਜੀ, ਜਦ ਕਿ ਹੋਰ ਬੜੇ ਮੁੱਦੇ ਜਿਹੜੇ ਪੰਜਾਬ ਦੇ ਐਸੇ ਆ ਜਿਹੜੇ ਹੱਲੇ ਵੀ ਲਟਕ ਰਹੇ ਆ, ਜਿਹਨੂੰ ਹੱਲੇ ਵੀ ਕੋਈ ਨਹੀਂ ਸੁਣ ਰਿਹਾ ਹੈਗਾ। ਰੋਜ਼ ਲੋਕ ਚੀਕਾਂ ਮਾਰ ਕੇ ਕਹਿ ਰਹੇ ਆ, ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕ ਧਰਨੇ ਲਗਾ ਕੇ, ਲੋਕ ਰਿਕੁਐਸਟ ਕਰਕੇ, ਮੀ ਤੋਂ ਤੁਹਾਡੇ ਵਰਗੇ ਭਰਾਵਾਂ ਨੇ ਮੀਡੀਆ ਦੇ ਵਿੱਚ ਕਾਫੀ ਕੁਛ ਆਮ ਆਦਮੀ ਸਰਕਾਰ ਲੋਕਾਂ ਦੀਆਂ ਤਕਲੀਫਾਂ ਦਿਖਾਲੀਆਂ, ਉਹ ਨਹੀਂ ਕੁਛ ਵੀ ਸੁਣੀਆਂ ਜੀ। ਇੱਕ ਇਹ ਪਤਾ ਲੱਗ ਗਿਆ ਜੀ ਕਿ ਕੋਈ ਪਾਰਟੀਕੂਲਰ ਪਾਰਟੀ ਜਿਹੜੀ ਆ ਉਹ ਕੈਂਪ ਲਗਾ ਰਹੀ। ਪਾਰਟੀਕੂਲਰ ਪਾਰਟੀ ਨਹੀਂ ਕੈਂਪ ਲਗਾ ਰਹੀ, ਜਦ ਸਰਕਾਰ ਬਣ ਜਾਂਦੀ ਹੈ ਕੋਈ ਵੀ ਤਾਂ ਉਹ ਸਾਰਿਆਂ ਲੋਕਾਂ ਦੀ ਹੁੰਦੀ ਹੈ। ਇਹ ਨਹੀਂ ਹੈਗਾ ਕਿ ਉਹ ਬੀਜੇਪੀ ਦੀ ਸਰਕਾਰ ਆ, ਉਹ ਮੇਰੀ ਸਰਕਾਰ ਆ ਜਾਂ ਇਹਨਾਂ ਦੀ ਸਰਕਾਰ ਆ ਜਿਹੜੇ ਬੀਜੇਪੀ ਵਾਲੇ ਬੈਠੇ ਆ। ਇਹਨਾਂ ਦੀ ਕਿਸੇ ਦੀ ਸਰਕਾਰ ਨਹੀਂ ਹੈਗੀ, ਉਹ ਉਹ ਸਭ ਦੀ ਸਰਕਾਰ ਆ। ਜੇ ਸਰਕਾਰ ਕਿਸੇ ਨੂੰ ਕੋਈ ਸਹੂਲਤ ਦਿੰਦੀ ਆ, ਕਿਸੇ ਦੇ ਘਰ ਜਾ ਕੇ ਦਿੰਦੀ ਆ, ਤਾਂ I think being advocate ਮੈਂ ਕਹਾਂ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਐਸਾ ਜਿਹੜਾ ਆ ਕੋਈ ਵੀ ਆਫੈਂਸ ਨਹੀਂ ਕੀਤਾ ਹੈਗਾ। ਅਤੇ ਜੇ ਆਫੈਂਸ ਨਹੀਂ ਕੀਤਾ ਹੈਗਾ ਤਾਂ ਐਂਟੀ ਟਾਸਕ ਫੋਰਸ ਲਗਾਤੀ ਜੀ। ਇੰਨਾ ਜ਼ਿਆਦਾ ਖਤਰਾ ਵੱਧ ਗਿਆ ਇਸ ਕੈਂਪ ਤੋਂ। ਕੈਂਪ ਦੇ ਵਿੱਚ ਕੋਈ ਕੋਈ ਉੱਥੇ ਹੁੱਲੜਬਾਜੀ ਹੋਈ, ਕੋਈ ਲੜਾਈ ਝਗੜਾ ਹੋਇਆ, ਜਿਹੜੀ ਉੱਥੇ ਇੰਨੀ ਫੋਰਸ ਭੇਜਣੀ ਪੈ ਗਈ ਕਿ ਉੱਥੇ ਇੱਕ ਫਿਰ ਪਾਰਟੀਕੂਲਰ ਪਾਰਟੀ ਦੇ ਪ੍ਰਧਾਨ ਨੂੰ ਚੱਕਣਾ ਪੈ ਗਿਆ ਜਾਂ ਉਸ ਪ੍ਰਧਾਨ ਨੇ ਕੁਛ ਇੱਦਾਂ ਕੀਤਾ ਹੋਵੇ। ਇੱਕ ਮੈਨੂੰ ਹੋਰ ਪਤਾ ਲੱਗਾ ਜੀ ਕਿ ਕੋਈ ਡਾਟਾ ਜਿਹੜਾ ਆ ਉਹ ਜਿਹੜਾ ਇਹਨਾਂ ਕੋਲ ਜਾਏ ਜਾਏ ਜਾ ਰਿਹਾ ਆ, ਉਹ ਡਾਟੇ ਨਾਲ ਮਿਸਯੂਜ਼ ਹੋ ਰਿਹਾ ਆ। ਮੈਨੂੰ ਇਹ ਪਤਾ ਲੱਗਾ, ਕੁਛ ਮਨੀਸ਼ ਸਿਸੋਦੀਆ ਜੀ ਦੀ ਆਵਾਜ਼ ਆਈ ਸੀ ਜਾਂ ਸਾਡੇ ਰਿਸਪੈਕਟਡ ਸੀ ਐਮ ਭਗਵੰਤ ਮਾਨ ਜੀ ਦੀ ਵੀ ਆਈ। ਜੇ ਹੁਣ ਇਹ ਡਾਟਾ ਦੀ ਗੱਲ ਕਰੀਏ, ਡਾਟਾ ਤਾਂ ਇੱਕ ਥੋੜ੍ਹੀ ਦੇਰ ਪਹਿਲੇ ਮੈਂ ਕਿਸ ਤੋਂ ਸੁਣਿਆ ਸੀ ਜੀ ਕਿ ਇੱਕ ਸਿਮ ਕਾਰਡ ਲੈਂਦੇ ਹਾਂ, ਉਦੋਂ ਡਾਟਾ ਨਹੀਂ ਜਾਂਦਾ ਜੀ। ਅਸੀਂ ਕੋਈ ਵੀ ਕੋਈ ਗੈਸ ਦਾ ਕਨੈਕਸ਼ਨ ਲੈਂਦੇ ਆ, ਕੋਈ ਵੀ ਅਸੀਂ ਡਾਕੂਮੈਂਟ ਹੋਰ ਬਣਵਾਉਂਦੇ ਹਾਂ, ਤਾਂ ਉੱਥੇ ਡਾਟਾ ਨਹੀਂ ਲੀਕ ਹੁੰਦਾ ਜੀ। ਇੱਕ ਕਿਸੇ ਕੈਂਪ ਦੇ ਵਿੱਚ ਜਾ ਕੇ ਉਹ ਡਾਟਾ ਨੂੰ ਕੋਈ ਫਰਕ ਪੈ ਜਾਣਾ ਸੀਗਾ ਜੀ। ਇਸ ਕਰਕੇ ਜਿਹੜਾ ਆ ਇਹ ਸਰਕਾਰ ਨੂੰ ਇੰਨੀ ਬੌਖਲਾਹਟ ਨਹੀਂ ਦਿਖਾਉਣੀ ਚਾਹੀਦੀ। ਕੰਮ ਕਰੋ, ਹਾਲੇ ਤੁਹਾਡੇ ਕੋਲ ਸਾਲ ਡੇਢ ਸਾਲ ਪਿਆ ਆ, ਜ਼ੋਰ ਲਾ ਕੇ ਕੰਮ ਕਰੋ ਕਿ ਤੁਹਾਨੂੰ ਕੱਲ੍ਹ ਨੂੰ ਲੋਕ ਕਹਿਣ ਨਹੀਂ ਜੀ ਇਹਨਾਂ ਨੇ ਕੰਮ ਕੀਤਾ ਸੀਗਾ। ਆਹ ਜਿਹੜਾ ਕਿਸੇ ਨੂੰ ਚੱਕ ਕੇ, ਕਿਸੇ ਨੂੰ ਅਰੈਸਟ ਕਰਕੇ ਫਿਰ ਪਤਾ ਲੱਗ ਰਿਹਾ ਹੈ ਜੀ ਕਿ ਕਿੱਥੇ ਕਾਠਗੜ੍ਹ ਰੋਪੜ ਦੇ ਕੋਲ ਜਾ ਕੇ ਜੀ, ਉੱਥੋਂ ਜਾ ਕੇ ਬੰਦਾ ਤਿੰਨ ਬੰਦੇ ਚੱਕਦੇ ਆ ਜੀ ਪਾਰਟੀਕੂਲਰ ਪਾਰਟੀ ਦੇ, ਉਹਨਾਂ ਨੂੰ ਜਾ ਕੇ ਦੂਸਰੇ ਐਂਡ 'ਤੇ ਜਾ ਕੇ ਨਵਾਂਸ਼ਹਿਰ ਡਿਸਟ੍ਰਿਕਟ ਦੇ, ਸ਼ਹੀਦ ਭਗਤ ਸਿੰਘ ਨਗਰ ਡਿਸਟ੍ਰਿਕਟ ਦੇ ਦੂਸਰੇ ਐਂਡ 'ਤੇ ਜਾ ਕੇ ਬਰਾਮ ਤੱਕ ਲੈ ਕੇ ਜਾਇਆ ਜਾ ਰਿਹਾ, ਬਰਾਮ ਤੋਂ ਫਿਰ ਲੈ ਕੇ ਆਉਂਦੇ। ਇਹ ਘੁਮਾਣਾ ਨਹੀਂ ਕਹਿੰਦੇ ਇਹਨੂੰ, ਇਹਨੂੰ ਹੈਰਾਸਮੈਂਟ ਕਹਿੰਦੇ ਆ ਜੀ।